ਮੇਰੀ ਬੇਟੀ ਦਾ ਮੇਰੇ ਜਿੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮੈਨੂੰ ਆ ਵੀ ਪੈਣਾ ਪਰਾਉਂਦਾ ਯੋਰ ਦਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਬੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਘਰ ਦਾਸ ਭਾਈ ਖਜਾਮ ਸਿੰਘ ਮੈਂ ਬੱਕੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਸੀ ਤੇ ਆਪਣਾ ਨੰਨ ਕਾਰੋਬਾਰ ਕਰਕੇ ਬਿਜਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੋਈ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ ਮੇਰੀ ਬੇਟੀ ਦਾ ਮੇਰੇ ਜੀ ਹੁੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮਨੂ ਆ ਵੀ ਪੈਣਾ ਪਰ ਆਉਂਦਾ ਹੋੜ ਦੱਸਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਮੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨ ਦਾਸ ਭਾਈ ਖਜਾਨ ਸਿੰਘ ਮੈਂ ਬੱਕੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੋ ਕਿ ਰੂਟ ਦੀ ਰੇੜੀ ਲਾਉਂਦਾ ਹੈ ਇਹ ਤੇ ਆਪਣਾ ਘਰ-ਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ ਮੇਰੀ ਬੇਟੀ ਦਾ ਮੇਰੇ ਜੀ ਹੁੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਨੂੰ ਆ ਵੀ ਪੈਣਾ ਪਰਾਉਂਦਾ ਜੋ ਦੱਸਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਮ ਬੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨ ਦਾਸ ਭਾਈ ਖਜਾਨ ਸਿੰਘ ਮੈਂ ਅਕੇਵਾਲ ਕਲੋਨੀ ਦਾ ਰਹਿਣ ਵਾਲਾ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੀ ਜੋ ਕਿ ਫਰੂਟ ਦੀ ਰੇੜੀ ਲਾਉਂਦਾ ਸੀ ਤੇ ਆਪਣਾ ਨੂੰ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ ਡੇਢ ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ ਮੇਰੀ ਬੇਟੀ ਦਾ ਮੇਰੇ ਜਿੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਨਾਲ ਕਿ ਮਹਾਰ ਮਨੂ ਆਪ ਵੀ ਪੈਣਾ ਪਰ ਆਉਂਦਾ ਜੋ ਦੱਸਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਮੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਆਪ ਜੀ ਦਾ ਧੰਨ ਦਾਸ ਭਾਈ ਖਜਾਨ ਸਿੰਘ ਮੈਂ ਪੱਕੇਵਾਲ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਦਾਸ ਦਾ ਪੁੱਤਰ ਸਰਦਾਰ ਜਗਜੀਤ ਸਿੰਘ ਜੋ ਕਿ ਰੂਟ ਦੀ ਰੇੜੀ ਲਾਉਂਦਾ ਹੈ ਇਹ ਇਹ ਆਪਣਾ ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਸੀ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ ਤੇ ਕੁਝ ਸਾਲ 1.5 ਸਾਲ ਬਾਅਦ ਇੱਥੇ ਘਰ ਬੈਠਾ ਸੀ ਤੇ ਉਹਨੂੰ ਅਟੈਕ ਹੋ ਗਿਆ